ਆਪ ਦੀ ਸਰਕਾਰ ਆਪ ਦੇ ਦੁਆਰ ਮੁਹਿੰਮ ਤਹਿਤ ਮੁੱਖ ਮੰਤਰੀ ਵੱਲੋਂ ਬੀਤੇ ਦਿਨਾਂ ਇਸ ਦੀ ਸ਼ੁਰੂਆਤ ਕੀਤੀ ਗਈ ਸੀ। ਇਸੇ ਦੇ ਤਹਿਤ ਲੁਧਿਆਣਾ ਦੇ ਹਲਕਾ ਪੱਛਮੀ ਦੇ ਵਿੱਚ ਵੀ ਇਹ ਕੈਂਪ ਲਗਾਇਆ ਗਿਆ, ਜਿਸ ਦੇ ਚੱਲਦਿਆਂ ਲੋਕਾਂ ਨੂੰ ਪੇਸ਼ ਆ ਰਹੀਆਂ ਮੁਸ਼ਕਲਾਂ ਦਾ ਨਿਪਟਾਰਾ ਕੀਤਾ ਗਿਆ। ਇਸ ਮੌਕੇ ਵਿਧਾਇਕ ਗੁਰਪ੍ਰੀਤ ਗੋਗੀ ਨੇ ਜਿੱਥੇ ਭਗਵੰਤ ਮਾਨ ਦੇ ਇਸ ਕਦਮ ਦੀ ਸ਼ਲਾਘਾ ਕੀਤੀ ਹੈ, ਤਾਂ ਉੱਥੇ ਹੀ ਕਿਹਾ ਕਿ ਇਸ ਦੇ ਨਾਲ ਲੋਕਾਂ ਨੂੰ ਕਾਫੀ ਸਹੂਲਤਾਂ ਮਿਲੀਆਂ ਨੇ। ਉਧਰ ਇਲਾਕੇ ਦੇ ਮੋਹਤਬਾਰਾਂ ਅਤੇ ਹੋਰਨਾਂ ਲੋਕਾਂ ਨੇ ਕੀ ਕਿਹਾ, ਤੁਸੀਂ ਵੀ ਸੁਣੋ।
ਜਿਹੜਾ ਅੱਜ ਕੈਂਪ ਲਗਾਇਆ ਜਾ ਰਿਹਾ ਸਰਕਾਰ ਆਪਕੇ ਦੁਆਰ ਦੇ ਤਹਿਤ ਇੱਕ ਜ਼ੀਰੋ ਸੱਤ ਛੇ ਦੇ ਤਹਿਤ, ਜੋ ਚੁਤਾਲੀ ਤਰ੍ਹਾਂ ਦੀਆਂ ਅਸੀਂ ਲੋਕਾਂ ਨੂੰ ਸੁਵਿਧਾਵਾਂ ਘਰ ਬੈਠੇ ਦੇਣੀਆਂ ਦੇਣ ਲੱਗੀ ਆ ਸਰਕਾਰ, ਜੋ ਕਿ ਅੱਜ ਤੱਕ ਕਿਸੇ ਪੁਰਾਣੀ ਸਰਕਾਰ ਨੇ ਉਦਮ ਨਹੀਂ ਕੀਤਾ, ਕਿਉਂਕਿ ਆਮ ਦੇਖਿਆ ਵੀ ਜਿਹੜੇ ਲੋਕ ਸਰਕਾਰਾਂ ਬਣਾਉਂਦੇ ਨੇ ਉਹ ਲਾਈਨਾਂ 'ਚ ਖੜ੍ਹੇ ਹੁੰਦੇ ਨੇ, ਬਾਬੂ ਦੀਆਂ ਮਿੰਨਤਾਂ ਕਰਦੇ ਨੇ, ਬਾਅਦ 'ਚ ਉੱਥੇ ਰਿਸ਼ਵਤਖੋਰੀ ਚੱਲਦੀ ਆ, ਬੜਾ ਕੁਝ ਚੱਲਦਾ। ਉਹ ਹੁਣ ਆਮ ਇੱਕ ਛੱਤ ਦੇ ਥੱਲੇ ਸਾਰੇ ਡਿਪਾਰਟਮੈਂਟ ਇੱਥੇ ਬੈਠੇ ਨੇ। ਤੁਸੀਂ ਦੇਖੋ, ਸਾਰੇ ਇੰਸਟੈਂਟਲੀ ਕੰਮ ਫੌਰੀ ਤੌਰ 'ਤੇ ਆਪਣੇ ਲਾਭਪਾਤਰੀ ਆਪਣੇ ਕੰਮ ਕਰਵਾ ਕੇ ਖੁਸ਼ੀ-ਖੁਸ਼ੀ ਇੱਥੋਂ ਜਾ ਰਹੇ ਨੇ ਔਰ ਇੱਥੇ ਕੋਈ ਲਾਈਨ ਨਹੀਂ, ਕੋਈ ਇੱਥੇ ਕੋਈ ਸਭ ਇੱਥੇ ਪਾਣੀ ਪੀਣ ਦਾ ਵੀ ਪ੍ਰਬੰਧ ਆ। ਬਾਹਰ ਤੁਸੀਂ ਦੇਖੋ, ਮੇਰੀ ਇੱਕ ਆਪਣੀ ਕਲੀਨਿਕ ਔਨ ਵੀਲ ਬੱਸ ਵੀ ਖੜ੍ਹੀ ਆ, ਜੋ ਕਿ ਕਿਸੇ ਨੇ ਦਵਾਈ ਵੀ ਲੈਣੀ ਆ, ਅਸੀਂ ਉਹ ਵੀ ਫ੍ਰੀ ਦੇ ਰਹੇ ਹਾਂ। ਕਿਸੇ ਨੇ ਬਲੱਡ ਟੈਸਟ ਕਰਾਉਣੇ ਆ, ਉਹ ਵੀ ਫ੍ਰੀ ਕਰ ਰਹੇ ਹਾਂ। ਮਤਲਬ ਇਹ ਇੱਕ ਜੋ ਬਦਲਾਅ ਲਿਆਂਦਾ ਲੋਕਾਂ ਨੇ, ਇਹ ਹੁਣ ਲੋਕਾਂ ਦਾ ਸੁਪਨਾ ਸਾਕਾਰ ਕਰਨਾ ਸਾਡਾ ਇੱਕ ਨੈਤਿਕ ਜ਼ਿੰਮੇਵਾਰੀ ਬਣਦੀ ਹੈ ਤੇ ਅਸੀਂ ਕਰ ਰਹੇ ਹੈਗੇ।
ਐਮਐਲਏ ਸਾਹਿਬ, ਲੋਕਾਂ ਨੇ ਪ੍ਰਦਰਸ਼ਨ ਵੀ ਕੀਤਾ ਸੀ, ਇੱਕ ਮੀਟਰ ਨਹੀਂ ਲੱਗ ਰਹੇ ਜਿਹੜੇ।
ਦੇਖੋ, ਐਨ ਓ ਸੀਆਂ, ਮਾਨ ਸਾਹਿਬ ਦਾ ਧੰਨਵਾਦ ਕਰਦੇ ਹਾਂ ਪਹਿਲਾਂ ਕਿ ਐਨ ਓ ਸੀ ਵਾਲਾ ਜੋ ਏਜੰਡਾ ਸੀ ਉਹ ਖਤਮ ਹੋ ਗਿਆ। ਹੁਣ ਸਭ ਦੇ ਮੀਟਰ ਵੀ ਲੱਗਣੇ ਆ, ਸਭ ਦੀਆਂ ਰਜਿਸਟਰੀਆਂ ਵੀ ਹੋਣੀਆਂ ਔਰ ਕੋਈ ਰਿਸ਼ਵਤਖੋਰੀ ਨਹੀਂ ਹੋਣੀ, ਕੋਈ ਕੁਛ ਨਹੀਂ ਹੋਣੀ। ਹਰ ਕੰਮ ਹੌਲੀ ਹੌਲੀ ਕੁਛ ਵਾਲੇ ਸਾਡੀ ਸਰਕਾਰ ਬਣੀ ਨੂੰ ਪੌਣੇ ਦੋ ਦੋ ਸਾਲ ਦੇ ਨੇੜੇ ਹੋਣ ਜਾ ਰਹੀ ਹੈ, ਪਰ ਇਹ ਦੋ ਸਾਲਾਂ ਦੇ ਵਿੱਚ, ਪੌਣੇ ਦੋ ਸਾਲਾਂ 'ਚ ਅਸੀਂ ਕਿੰਨੀ ਗੰਦਗੀ ਕੱਢ ਰਹੇ ਹਾਂ, ਜੋ ਪਿੰਗਲੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਜਾ ਰਹੇ ਹਾਂ, ਉਹਦੇ ਵਿੱਚ ਲੋਕਾਂ ਦੇ ਸਹਿਯੋਗ ਦੀ ਸਾਨੂੰ ਜ਼ਰੂਰਤ ਹੈ। ਪਰ ਵਿੱਚ ਕੁਝ ਸ਼ਰਾਰਤੀ ਅਨਸਰ ਨੇ ਜੋ ਕਿ ਇਹ ਮਾਹੌਲ ਨੂੰ ਖਰਾਬ ਕਰਨਾ ਚਾਹੁੰਦੇ ਨੇ। ਉਹਨਾਂ ਨੂੰ ਸਿੱਧੀ ਚੇਤਾਵਨੀ ਆ ਕਿ ਬੰਦੇ ਬਣ ਕੇ ਮੁੱਖ ਧਾਰਾ 'ਚ ਰਹਿ ਕੇ ਆਪਣੇ ਸ਼ਾਸਨ ਦਾ ਔਰ ਪ੍ਰਸ਼ਾਸਨ ਦਾ ਸਹਿਯੋਗ ਦਿਓ, ਲੋਕਾਂ ਦੇ ਨਾਲ ਚੱਲੋ, ਨਾ ਕਿ ਐਸੇ ਜੁਮਲੇਬਾਜ਼ੀਆਂ ਕਰਕੇ ਤੁਸੀਂ ਝੂਠੀ ਰਾਜਨੀਤੀ ਤੇ ਫੋਕੀ ਰਾਜਨੀਤੀ ਕਰਕੇ, ਸਸਤੀ ਰਾਜਨੀਤੀ ਕਰਕੇ ਤੁਸੀਂ ਆਪਦੇ ਆਪ ਨੂੰ ਚਮਕਾਉਣਾ ਚਾਹੁੰਦੇ ਹੋ। ਇਹ ਹੁਣ ਲੋਕ ਤੁਹਾਨੂੰ ਸਮਝ ਚੁੱਕੇ ਨੇ, ਇਸ ਲਈ ਐਸੇ ਧਰਨੇ ਪ੍ਰਦਰਸ਼ਨ ਜਿਹੜੇ ਨੇ ਬਿਲਕੁਲ ਬੇਮਾਨੀ ਨੇ ਤੇ ਉਹਦਾ ਕੋਈ ਫਾਇਦਾ ਨਹੀਂ ਹੈਗਾ। ਇਸ ਕਰਕੇ ਮੈਂ ਤਾਂ ਇਸ ਚੀਜ਼ ਦੀ ਨਿੰਦਾ ਕਰਦਾ।
ਇਸ ਤਰ੍ਹਾਂ ਦੇ ਕੈਂਪ ਹੋਰ ਵੀ ਲੱਗਦੇ ਰਹਿਣਗੇ?
ਬਿਲਕੁਲ ਲੱਗਦੇ ਰਹਿਣਗੇ, ਸਦਾ ਬਹਾਰ ਲੱਗਦੇ ਰਹਿਣਗੇ। ਜਿੱਥੇ ਜਿੱਥੇ ਹਰ ਹਰ
ਜੀ, ਰਾਸ਼ਨ ਕਾਰਡ ਦੇ ਲੋਕਾਂ ਨੂੰ ਸਮੱਸਿਆ ਆਈ ਹੈ, ਰਾਸ਼ਨ ਕਾਰਡ ਨਹੀਂ
ਰਾਸ਼ਨ ਕਾਰਡ ਵੀ ਅਸੀਂ ਬਹੁਤ ਜਲਦੀ ਤੁਹਾਨੂੰ ਸਾਰੇ, ਤੁਸੀਂ ਦੇਖ ਲਿਆ, ਮਾਨ ਸਾਹਿਬ ਨੇ, ਉਹਦਾ ਵੀ ਧੰਨਵਾਦ ਕਰਦੇ ਹਾਂ ਮਾਨ ਸਰਕਾਰ ਦਾ ਕਿ ਉਹ ਵੀ ਅਸੀਂ ਜਿੰਨੇ ਰਾਸ਼ਨ ਕਾਰਡ ਕੱਟੇ ਗਏ ਆ, ਉਹ ਸਾਰੇ ਤੇ ਸਾਰੇ ਤੇ ਦੁਬਾਰਾ ਤੋਂ ਅਸੀਂ ਉਹ ਮੁੜ ਚਾਲੂ ਕਰਨ ਲੱਗੇ ਆ। ਆਉਣ ਵਾਲੇ ਦਿਨਾਂ 'ਚ ਤੁਹਾਨੂੰ ਇਹ ਸਾਰੀਆਂ ਸਮੱਸਿਆਵਾਂ ਦਾ ਹੱਲ ਖਤਮ ਹੋ ਜਾਣੇ।
ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹ ਰਹੇ ਹੋ?
ਵੈਸੇ ਲੋਕਾਂ ਨੂੰ ਅਸੀਂ ਪਹਿਲਾਂ ਧੰਨਵਾਦ ਕਰਦੇ ਹਾਂ ਲੋਕਾਂ ਦਾ ਵੀ, ਸਾਡੇ ਹਰ ਕੈਂਪ ਦੇ ਵਿੱਚ, ਮਤਲਬ ਹਰ ਕੰਮ ਦੇ ਵਿੱਚ ਲੋਕ ਸਾਡਾ ਸਹਿਯੋਗ ਦਿੰਦੇ ਨੇ, ਕਿਉਂਕਿ ਲੋਕਾਂ ਦੀ ਆਪਣੀ ਮਨਪਸੰਦ ਦੀ ਆਪ ਚੁਣੀ ਹੋਈ ਸਰਕਾਰ ਆ। ਤੇ ਇਸ ਕਰਕੇ ਮੇਰੇ ਹਲਕੇ ਦੇ ਸਾਰੇ ਲੋਕ ਇੱਕ ਤਰ੍ਹਾਂ ਦੇ ਗੋਗੀ ਨੇ। ਮੈਂ ਤਾਂ ਉਹਨਾਂ ਨੂੰ ਕਹਿੰਦਾ ਸਾਰੇ ਗੋਗੀ ਕਹੋ ਆਪਣੇ ਨੂੰ, ਸਾਰੇ ਐਮ ਐਲ ਏ ਹੋ। ਇਸ ਕਰਕੇ ਤਕੜੇ ਹੋ ਕੇ ਆਪਾਂ ਕੰਮ ਕਰੀਏ, ਆਪਣੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਈਏ। ਇਹੀ ਮੇਰੀ ਲੋਕਾਂ ਨੂੰ ਬੇਨਤੀ ਹੈ, ਆਪਣੇ ਹਲਕੇ ਦੇ ਲੋਕਾਂ ਨੂੰ, ਸਾਰੇ ਪੰਜਾਬ ਨੂੰ ਵੀ ਔਰ ਲੁਧਿਆਣਾ ਵਾਸੀਆਂ ਨੂੰ।
ਮੁੱਖ ਮੰਤਰੀ ਪੰਜਾਬ ਦੁਆਰਾ ਜਿਹੜੀ ਆ ਸ਼ੁਰੂਆਤ ਕੀਤੀ ਗਈ ਸੀ ਆਪ ਦੀ ਸਰਕਾਰ ਆਪ ਦੇ ਦੁਆਰ, ਕਿਸ ਤਰ੍ਹਾਂ ਦਾ ਪ੍ਰੋਗਰਾਮ ਅੱਜ ਉਲੀਕਿਆ ਗਿਆ, ਕਿੰਨੀ ਕੁ ਵੱਡੀ ਗਿਣਤੀ 'ਚ ਲੋਕ ਪਹੁੰਚੇ ਨੇ?
ਇਹ ਬਹੁਤ ਚੰਗਾ ਉਪਰਾਲਾ ਜੀ ਸਰਦਾਰ ਭਗਵੰਤ ਮਾਨ ਜੀ ਦਾ, ਆਪ ਦੀ ਸਰਕਾਰ ਆਪ ਦੇ ਦੁਆਰ, ਜਿਹੜਾ ਇੱਕ ਛੱਤ ਦੇ ਥੱਲੇ ਹੀ ਸਾਰੇ ਕੰਮਾਂ ਦਾ ਨਿਪਟਾਰਾ ਕਰਾਉਣ ਲਈ ਸਾਰੇ ਮੁਲਾਜ਼ਮ ਸਾਹਿਬਾਨ, ਸਾਰੇ ਮਹਿਕਮਿਆਂ ਤੋਂ ਸੰਬੰਧਿਤ ਅਧਿਕਾਰੀ ਸਾਰੇ ਬੈਠ- ਬੁਲਾਏ ਗਏ ਨੇ। ਇਲਾ- ਇਲਾਕੇ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਵਾ। ਲੋਕੀ ਤੁਸੀਂ ਆਪ ਦੇਖ ਸਕਦੇ ਹੋ ਕਿ ਚਾਰੇ ਪਾਸੇ ਲੋਕੀ ਆਪਣਾ ਕੰਮ ਕਰਾਉਣ ਲਈ ਆ ਰਹੇ ਨੇ। ਪੈਨਸ਼ਨਾਂ, ਬਿਜਲੀ ਦਾ ਬਿੱਲ, ਕੋਈ ਪਾਣੀ ਦੀ ਸਮੱਸਿਆ, ਕਿਸੇ ਚੀਜ਼ ਦੀ ਵੀ ਕੋਈ ਸਮੱਸਿਆ ਹੈਗੀ ਆ, ਉਹ ਮੌਕੇ ਤੇ ਆਪਣਾ ਹੱਲ ਕਰਾ ਕੇ ਜਾ ਰਹੇ ਆ। ਤੇ ਮੈਂ ਇਹਦੇ ਵਿੱਚ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਤੇ ਸਾਡੇ ਜਿਹੜੇ ਹਲਕੇ ਦੇ ਐਮ ਐਲ ਏ ਗੁਰਪ੍ਰੀਤ ਗੋਗੀ ਜੀ, ਉਹਨਾਂ ਦਾ ਬਹੁਤ ਜ਼ਿਆਦਾ ਅ, ਯੋਗਦਾਨ ਮੰਨਦਾ ਵਾਂ, ਕਿਉਂਕਿ ਜੇ ਹਲਕੇ ਦੇ ਐਮ ਐਲ ਏ ਨੂੰ ਜਦੋਂ ਅਸੀਂ ਜਾ ਕੇ ਸਮੱਸਿਆ ਦੱਸਦੇ ਸੀਗੇ ਤੇ ਉਹਨਾਂ ਨੇ ਹੀ ਮੁੱਖ ਮੰਤਰੀ ਜੀ ਨਾਲ ਗੱਲ ਕਰਕੇ ਇਹ ਸਮੱਸਿਆ ਦਾ ਹੱਲ ਕੱਢਿਆ। ਤੇ ਬਹੁਤ ਚੰਗਾ ਉਪਰਾਲਾ ਵਾ ਜੀ, ਸਾਡੇ ਇਲਾਕੇ ਦੇ ਲੋਕਾਂ ਨੂੰ ਬਹੁਤ ਜ਼ਿਆਦਾ ਫਾਇਦਾ ਹੋਣ ਵਾਲਾ ਜੀ ਇਸ ਸਮੱਸਿਆ ਦਾ, ਇਸ ਗੱਲ ਨਾਲ, ਕਿਉਂਕਿ ਲੋਕੀ ਅ, ਅਲੱਗ-ਅਲੱਗ ਦਫ਼ਤਰਾਂ 'ਚ ਧੱਕੇ ਨਹੀਂ ਖਾਣੇ ਨਹੀਂ ਖਾ ਸਕਦੇ। ਇੱਥੇ ਆ ਕੇ ਇਹ ਬਿਜਲੀ ਵਾਲੇ, ਬਿਜਲੀ ਡਿਪਾਰਟਮੈਂਟ ਦੇ ਜਿਹੜੇ ਪੈਨਸ਼ਨ ਵਾਲੇ ਉਹ ਬੈਠੇ ਨੇ, ਕੋਈ ਸਰਟੀਫਿਕੇਟ ਬਣਾ ਬਣਾਉਣਾ ਜਿਹੜਾ ਡੀਸੀ ਆਫਿਸ ਤੋਂ ਬੰਦੇ ਨੇ, ਤਰਤਾਲੀ ਜਿਹੜੀ ਸੁਵਿਧਾ ਹੈਗੀਆਂ ਉਹ ਬੰਦੇ ਬੈਠੇ ਨੇ।
ਡਿਪਾਰਟਮੈਂਟ ਦੇ ਅਧਿਕਾਰੀ ਆਏ?
ਮਤਲਬ ਸਾਰੇ ਮਹਿਕਮੇ ਦੇ ਅਧਿਕਾਰੀ ਇੱਥੇ ਮੌਜੂਦ ਨੇ ਤੇ ਉਹ ਮੌਕੇ ਤੇ ਲੋਕਾਂ ਦੀ ਸਮੱਸਿਆ ਦਾ ਹੱਲ ਕਰ ਰਹੇ ਨੇ।
ਲੋਕਾਂ ਨੂੰ ਕੀ ਅਪੀਲ ਹੈ?
ਲੋਕਾਂ ਨੂੰ ਇਹੀ ਅਪੀਲ ਆ ਕਿ ਇਹ ਜਿਹੇ ਜਿਹੜੇ ਕੈਂਪ ਲੱਗਦੇ ਆ, ਜੇ ਤੁਹਾਨੂੰ ਕੋਈ ਸਮੱਸਿਆ ਹੋਵੇ ਤਾਂ ਇਹਨਾਂ ਕੈਂਪਾਂ ਦੇ ਵਿੱਚ ਆ ਕੇ ਆਪਣੀ ਸਮੱਸਿਆ ਦਾ ਹੱਲ ਕਰਨ, ਤਾਂ ਜੋ ਜਿਹੜਾ ਭਗਵੰਤ ਮਾਨ ਜੀ ਦਾ ਸੁਪਨਾ ਵਾ, ਸਾਡੇ ਐਮ ਐਲ ਏ ਗੁਰਪ੍ਰੀਤ ਗੋਗੀ ਜੀ ਦਾ ਸੁਪਨਾ ਕਿ ਲੋਕਾਂ ਨੂੰ ਕੋਈ ਦੁਵਿਧਾ ਨਾ ਨਹੀਂ ਆਈ ਜਾਵੇ, ਤੇ ਉਹਦਾ ਹੱਲ ਕਰਨ ਲਈ ਇਹ ਕਾਰਜਕ੍ਰਮ ਸ਼ੁਰੂ ਕੀਤਾ ਵਾ। ਤੇ ਮੈਂ ਆਪਣੇ ਵੱਲੋਂ ਤੇ ਸਾਡੇ ਜਿਹੜੇ ਇਲਾਕੇ ਦੇ ਸਮੂਹ ਨੌਜਵਾਨ ਭਰਾਵਾਂ ਵੱਲੋਂ ਧੰਨਵਾਦ ਕਰਦੇ ਹਾਂ।